ਬੰਦੇ ਪਰਲੀ ਸਾਈਡ ਤੋਂ ਜਾਣ। ਬੀਬੀਆਂ ਮੇਰੀ ਵਾਲੀ ਸਾਈਡ ਤੋਂ ਜਾਣਗੀਆਂ, ਬੰਦੇ ਪਰਲੀ ਸਾਈਡ ਤੋਂ ਜਾਣਗੇ।
24 ਨੰਬਰ ਜਾਣਾ।
ਹਾਂਜੀ, ਇਸ ਸਾਈਡ ਤੋਂ ਮਾਤਾ ਜੀ, ਇਸ ਸਾਈਡ ਜਾ ਰਹੀ ਤੁਹਾਡੀ। ਬਿਲਕੁਲ ਜੀ, ਬਿਲਕੁਲ ਠੀਕ, ਠੀਕ। ਬੀਬੀਆਂ, ਮਾਤਾ ਜੀ, ਤੁਸੀਂ ਇਸ ਸਾਈਡ ਤੋਂ ਆਉਣਾ ਜੀ, ਇਸ ਸਾਈਡ ਤੋਂ, ਮੇਰੀ ਵਾਲੀ ਸਾਈਡ ਤੋਂ। ਬੰਦੇ ਨਹੀਂ ਜਾਣਗੇ।
ਜੀ, ਇਹ ਹੈ gurudwara sacha sodha ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਅਸੀਂ ਪਹੁੰਚੇ ਹਾਂ ਗੁਰੂ ਨਗਰੀ guru nanak dev ji ਦੇ ਮਹਾਨ ਜਨਮ ਸਥਾਨ Nankan a sahib 'ਚ। Nankan a sahib ਤੋਂ ਕੁਝ ਦੂਰੀ ਉੱਤੇ gurudwara sacha sodha ਸਾਹਿਬ। gurudwara sacha sodha ਸਾਹਿਬ ਦੇ ਇਤਿਹਾਸ ਬਾਰੇ ਤੁਸੀਂ ਸਾਖੀ ਪੜ੍ਹੀ ਆ ਕਿ ਸੱਚਾ ਸੌਦਾ ਸਾਹਿਬ ਗੁਰਦੁਆਰਾ ਸਾਹਿਬ ਜਿਹੜਾ ਸੀ, guru nanak dev ji ਦੇ ਪਿਤਾ ਜੀ ਨੇ, ਮਹਿਤਾ ਕਾਲੂ ਜੀ ਨੇ ਉਹਨਾਂ ਨੂੰ 20 ਰੁਪਏ ਦੇ ਕੇ ਤੇ ਕੋਈ ਖਰਾ ਸੱਚਾ ਸੌਦਾ ਕਰਨ ਲਈ ਭੇਜਿਆ। ਪਰ guru nanak dev ji ਨੇ ਜਦੋਂ ਰਸਤੇ ਵਿੱਚ ਦੇਖਿਆ ਕਿ ਕੁਝ ਭੁੱਖੇ ਸਾਧੂ ਸੀ, ਉਹਨਾਂ ਨੇ ਉਹਨਾਂ ਨੂੰ ਉਹਨਾਂ ਜੋ 20 ਰੁਪਈਆਂ ਦਾ ਲੰਗਰ ਛਕਾ ਦਿੱਤਾ ਤੇ ਉਹਨਾਂ ਲੰਗਰ ਛਕਾਇਆ, ਭੁੱਖਿਆਂ ਨੂੰ ਜਿਹੜਾ ਦਿੱਤਾ। ਪਿਤਾ ਜੀ ਨੇ ਪੁੱਛਿਆ ਤੇ ਤੁਹਾਨੂੰ ਅਸੀਂ ਸੌਦਾ ਕਰਨ ਭੇਜਿਆ ਸੀ, ਤੇ ਉਹਨਾਂ ਨੇ ਕਿਹਾ ਅਸੀਂ ਸੱਚਾ ਸੌਦਾ ਕਰ ਦਿੱਤਾ। ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਛਕਾਇਆ, ਉਹ ਇਹ ਉਹ ਸਥਾਨ ਆ ਜੀ, ਪਵਿੱਤਰ ਸਥਾਨ ਆ ਜਿੱਥੇ guru nanak dev ji ਨੇ ਸੱਚਾ ਸੌਦਾ ਕੀਤਾ ਸੀ 20 ਰੁਪਇਆਂ ਦਾ। ਇਹ ਸਾਖੀ ਬਹੁਤ ਪ੍ਰਚਲਿਤ ਆ, ਪੰਜਾਬ ਵਿੱਚ ਵੀ ਬੜੀ ਚਰਚਾ ਵਾ, ਬੜੀ ਪਵਿੱਤਰ ਧਰਤੀ ਹੈ ਜਿੱਥੇ ਹੁਣ ਅਸੀਂ ਆਏ ਹਾਂ ਜੀ। ਗੁਰੂ ਪਿਆਰਿਓ, ਆਓ ਤੁਹਾਨੂੰ ਦਰਸ਼ਨ ਕਰਾਉਣੇ ਆ। ਪੂਰੀ ਜਥਾ ਜੋ ਆਇਆ ਹੈ ਪਾਕਿਸਤਾਨ ਦੇ ਵਿੱਚ ਹਿੰਦੁਸਤਾਨ ਤੋਂ ਵਿਸਾਖੀ ਦੇ ਮੌਕੇ ਤੇ, ਤੇ ਚਲੋ ਦੇਖਦੇ ਹਾਂ, ਤੁਹਾਨੂੰ ਦਰਸ਼ਨ ਕਰਾਉਣੇ ਆ gurudwara sacha sodha ਸਾਹਿਬ ਦੇ।
ਇਹਨਾਂ ਤੋਂ ਪਤਾ ਲੱਗੇ, ਇਹਨਾਂ ਤੋਂ ਤਾਂ ਪਤਾ ਲੱਗੂ ਪੰਜਾਬ।
ਕੰਮ ਕਰਾਇਓ, ਮਾਏ ਨਾਲ ਆਓ, ਦਰਸ਼ਨ ਕਰਨ ਆਏ ਤਾਂ ਕਿਹਨੂੰ ਮਾਰਿਓ, ਪਾਪ ਲੱਗ ਜਾਏਗਾ।
ਗੁਰਦੁਆਰਾ ਸਾਹਿਬ ਅੰਦਰ ਹੈ ਜੀ।
ਹਰ ਰੋਜ਼ ਪਤਾ ਨਹੀਂ ਕਿੰਨੀ ਵਾਰ ਅਰਦਾਸ ਕਰਦੇ ਹਾਂ, ਪਾਤਸ਼ਾਹ ਜੀਓ, ਸ਼੍ਰੀ Nankan a sahib. ਨਾਮ ਜਪਣ ਵਾਲਿਆਂ ਦੀ, ਕਮਾਈ ਕਰਨ ਵਾਲਿਆਂ ਦੀ ਸੇਵਾ ਕਰੀਏ, ਇਹਦੇ ਨਾਲੋਂ ਵੱਡਾ ਖਰਾ ਸੌਦਾ ਨਹੀਂ ਹੋ ਸਕਦਾ। ਤੇ ਆਪ ਪਾਤਸ਼ਾਹ ਜੀ ਨੇ ਲੰਗਰ ਲਾਏ, ਆਪ ਸੇਵਾ ਕੀਤੀ ਤੇ ਸਾਨੂੰ ਸੇਵਾ ਕਰਨ ਦਾ ਸ਼ੌਕ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ gurudwara sacha sodha ਸਾਹਿਬ ਵਿਖੇ ਆਏ ਆ। ਮਨ ਨੂੰ ਬੜੀ ਖੁਸ਼ੀ ਹੋਈ ਹੈ, ਸਾਡਾ ਇੱਕ ਵੀਰ ਮਿਲਿਆ, ਸਾਡਾ ਬੇਟਾ, ਜਿਹੜਾ ਕਿ ਸਾਡੇ ਪਿੱਛੇ ਬਟਾਲੇ ਤਹਿਸੀਲ ਚੋਂ ਹੀ ਆ। ਇਹਨਾਂ ਦਾ ਪਿੱਛੇ ਪਰਿਵਾਰ ਜਿਹੜਾ ਸਾਡੇ ਦਾਦਾ ਜੀ ਤੇ ਆਪਣੀ ਪੂਰੀ ਸਾਨੂੰ ਸਟੋਰੀ ਦੱਸਣ ਦੇ ਕਿ ਬੜਾ ਵੱਡਾ ਪਰਿਵਾਰ ਸੀ ਬਹੁਤ ਉੱਥੇ। ਦੱਸੋ ਤੁਸੀਂ ਆਪ ਹੀ ਮੁੱਲ
ਸਾਡੀ 5 ਮਰਬੇ ਜ਼ਮੀਨ ਸੀ ਉੱਥੇ।
ਹਾਂਜੀ।
ਤਹਿਸੀਲ ਬਟਾਲਾ, ਪਿੰਡ ਕੋਟਲੀ ਸੀ। ਤੇ ਦਾਦਾ ਅੱਬੂ ਦੱਸਦੇ ਹੁੰਦੇ ਸੀ, ਕਹਿੰਦੇ ਕਿ 4 ਮਰਬੇ ਜ਼ਮੀਨ ਸੀ ਸਾਡੇ ਕੋਲ, ਉਹਨਾਂ ਕੋਲ 50 ਕੁ ਮੱਝਾਂ ਵੀ ਸੀ ਸਾਡੀਆਂ ਆਪਣੀਆਂ। ਦਾਦੀ ਵੀ ਦਾਦੀ ਕਹਿੰਦੀ ਮੈਂ 100 ਮੁਰਗੀ ਆਪਣੀ ਹਵੇਲੀ 'ਚ ਰੱਖੀ ਸੀ। ਕਹਿੰਦੇ ਬਾਅਦ ਜਦੋਂ ਅਸੀਂ ਨਿਕਲ ਗਏ, ਹਰ ਚੀਜ਼ ਸਾਡੀ ਉੱਥੇ ਹੀ ਰਹਿ ਗਈ ਹੈ, ਬਸ ਯਾਦਾਂ ਹੀ ਰਹਿ ਗਈਆਂ ਨੇ। ਤੇ ਮੈਨੂੰ ਬੜਾ ਸ਼ੌਕ ਹੁੰਦਾ ਸੀ, ਮੈਂ ਵੀ ਸੁਣਦਾ ਸੀ ਗੱਲਾਂ ਬਾਤਾਂ। ਮੈਂ ਆਪਣਾ ਸਾਰਾ ਸ਼ਜਰਾ ਵੀ ਲਿਖਿਆ ਇਹਨਾਂ ਦਾ, ਮੈਂ ਆਪਣੀ ਡਾਇਰੀ ਪੂਰੀ ਬਣਾਈ ਕਿ ਚਲੋ ਅੱਗੋਂ ਬੱਚੇ ਨੂੰ ਦੱਸਾਂਗਾ ਕਿ ਯਾਰ ਇਹ ਸਾਡੀ ਇਹ ਨਸਲ ਟੁੱਟਦੀ ਆ ਰਹੀ ਇਹਨਾਂ ਤੋਂ।
ਬੜੀ ਖੁਸ਼ੀ ਹੋਈ ਇਹਨਾਂ ਨਾਲ ਮਿਲ ਕੇ। ਇੱਕ ਤੇ ਇਲਾਕੇ ਦੇ ਨੇ, ਪੁਲਿਸ ਦੇ ਵਿੱਚ ਨੇ, ਕਹਿੰਦੇ ਹਰ ਸਾਲ ਮੈਂ ਡਿਊਟੀ ਲਾਉਣਾ ਕਿ ਇਸੇ
2007 ਦਾ ਭਰਤੀ ਮੈਂ ਤੇ 2008 ਤੋਂ ਲੈ ਕੇ ਹੁਣ ਤੱਕ ਹਰ ਸਾਲ ਮੈਂ ਇੱਥੇ ਆਉਂਦਾ ਵਾਂ, ਡਿਊਟੀ ਆਪ ਲਵਾਈ ਦੀ ਹੈ। ਹਰ ਸਾਲ ਯੂਨੀਫਾਰਮ 'ਚ ਕਰੀ ਦੀ, ਐਤਕੀ ਮੈਂ ਸਿਰਫ ਸਿਵਲ 'ਚ ਲਵਾਈ ਹੈ। ਤੇ ਮੈਂ ਕਿਹਾ ਚਲੋ ਮੈਂ ਐਤਕੀ ਮੁਲਾਕਾਤ ਕਰਾਂਗੇ ਇੱਥੇ ਇਸ ਜਗ੍ਹਾ ਤੇ। ਮੇਰੀ ਹਰ ਵਾਰੀ ਡਿਊਟੀ ਮੈਂ ਕਰਨਾ ਆ ਕੇ ਤੇ ਇੱਥੇ ਸਾਰੇ ਮਿਲੀ ਦਾ, ਤਸਵੀਰਾਂ ਵੀ ਖਿਚਾਈ ਦੀਆਂ ਨੇ, ਬੜਾ ਅੱਛਾ ਲੱਗਦਾ ਸਾਨੂੰ ਮਿਲ ਕੇ ਸਾਨੂੰ।
ਚਲੋ ਜੀ, ਮਾਲਕ ਨੇ ਚਾਹਿਆ ਤੇ ਫਿਰ ਮਿਲਾਂਗੇ ਅਗਲੀ ਵਾਰ, ਫਿਰ ਆਵਾਂਗੇ।
ਹਾਂ ਜੀ, ਬਿਲਕੁਲ ਜੀ, ਜ਼ਰੂਰ ਜੀ।
ਬੜੀ ਖੁਸ਼ੀ ਹੋਈ ਆ। ਫੋਟੋ ਖਿੱਚੋ ਇੱਕ ਮਿੰਟ, ਇੱਦਾਂ ਖਿੱਚ ਲਓ, ਚਲੋ ਖਿੱਚ ਲਈ।
ਖਿੱਚ ਲਈ।
आजकल आए हुए हैं सिख यात्री यहाँ पाकिस्तान के अंदर मेला बैसाखी था, जिसमें शिरकत करने के लिए भारत से जो है तकरीबन 5000 से ज़ायद सिख यात्री यहाँ पाकिस्तान में आए हुए हैं। पाकिस्तान की मुख्तलिफ जगह पर जा रहे हैं और आज यहाँ पहुँचे हैं सच्चा सौदा में। ਕੀ ਹਾਲ ਹੈ ਸਰਦਾਰ ਜੀ ਤੁਹਾਡਾ, ਠੀਕ ਹੋ?
ਬਹੁਤ ਬਹੁਤ ਚੜ੍ਹਦੀ ਕਲਾ ਜੀ।
ਵਾਹ ਜੀ ਵਾਹ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ।
ਪੂਰੇ ਪਾਕਿਸਤਾਨ ਮੁਲਕ ਦੀ ਗੱਲਾਂ ਸੁਣੀ ਦੀਆਂ ਸੀ, ਲੇਕਿਨ ਇੱਥੇ ਅੱਜ ਪਹੁੰਚ ਕੇ ਬਹੁਤ ਖੁਸ਼ੀ ਹੋਈ ਆ।
ਹਾਂ ਹਾਂ ਅੱਛਾ।
ਸਭ ਤੋਂ ਵੱਡੀ ਖੁਸ਼ੀ ਸਾਨੂੰ ਇਹ ਹੈ ਕਿ ਗੁਰੂ ਮਹਾਰਾਜ ਨੇ ਜਿਹੜਾ ਸੱਚਾ ਸੌਦਾ ਚਲਾਇਆ ਸੀ 20 ਰੁਪਏ ਦਾ, ਉਹ ਲੰਗਰ ਅੱਜ ਵੀ ਪੂਰੀ ਦੁਨੀਆ 'ਚ ਚੱਲ ਰਿਹਾ ਔਰ ਨਿਰੰਤਰ ਚੱਲ ਰਿਹਾ।
ਓਏ ਹੋਏ, ਵਾਹ ਵਾਹ ਵਾਹ। ਅੱਛਾ ਜੀ।
ਬਾਕੀ ਜਿਸ ਦਿਨ ਤੇ ਅਸੀਂ ਇੱਥੇ ਪਹੁੰਚੇ ਹਾਂ ਵਾਹਗਾ ਬਾਰਡਰ ਤੋਂ, ਇੰਨਾ ਪਿਆਰ ਮਿਲ ਰਿਹਾ, ਜਿੱਥੇ ਯਾਰੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਜੀ, ਤੇ ਆਪਣਾ ਪੁਲਿਸ ਦਾ, ਸਿਕਿਉਰਿਟੀ ਦਾ, ਹਰ ਤਰ੍ਹਾਂ ਦਾ ਰਹਿਣ ਆਲਾ ਜੀ ਪੂਰਾ।
ਹਾਂਜੀ ਜੀ ਆ, ਵਾਹ ਵਾਹ, ਓਏ ਹੋਏ, ਆਲਾ ਇੰਤਜ਼ਾਮ, ਵਾਹ ਵਾਹ, ਪੂਰਾ ਪ੍ਰੋਟੋਕੋਲ।
ਤੇ ਤਹਿ ਦਿਲੋਂ ਅਸੀਂ ਤੁਹਾਡੇ ਧੰਨਵਾਦੀ ਹਾਂ ਕਿ ਸਾਨੂੰ ਮਹਿਸੂਸ ਹੀ ਨਹੀਂ ਹੋ ਰਿਹਾ ਕਿ ਅਸੀਂ ਆਪਣੇ ਉਹ ਪੰਜਾਬ 'ਚ ਆ ਤੇ ਇਹ ਪੰਜਾਬ 'ਚ।
ਨਹੀਂ, ਇੰਝ ਹੀ ਲੱਗਦਾ ਜਿਵੇਂ ਤੁਸੀਂ ਮੰਤਰੀ ਤੁਸੀਂ ਹੋ ਅੱਜ ਕੱਲ੍ਹ।
ਮੰਤਰੀ ਨਹੀਂ ਜੀ, ਚਲੋ ਮੰਤਰੀ ਮਾਲਕ ਉੱਥੇ ਹੀ ਬਣਾਵੇ, ਅਸੀਂ ਉਹ ਸਾਰੇ ਜਿਹੜੇ ਆ ਮਾਲਕ ਦੇ ਸੇਵਕ ਜਿਹੜੇ ਉਹ ਮੰਤਰੀ ਆ।
ਬਾਬਾ ਜੀ ਦਾ ਸੇਵਕ ਜਿਹੜਾ ਮੰਤਰੀ ਤੋਂ ਘੱਟ ਨਹੀਂ ਹੁੰਦਾ, ਇਹ ਵੇਖਿਆ ਕਰੋ। ਹਾਂ ਜੀ, ਬਿਲਕੁਲ ਸਹੀ ਹੈ।
ਤੇ ਬਾਬੇ ਨਾਨਕ ਦੀ ਬੜੀ ਕਿਰਪਾ ਵਾ ਦੋਵਾਂ ਮੁਲਕਾਂ ਦੇ ਉੱਤੇ, ਕਿਉਂਕਿ guru nanak dev ji ਨੇ ਤਾਂ ਚਾਰੇ ਉਦਾਸੀਆਂ ਪੂਰੀ ਦੁਨੀਆ 'ਚ ਹੀ ਕੀਤੀਆਂ ਤੇ ਪਾਕਿਸਤਾਨ ਦੇ ਵਿੱਚ ਬਹੁਤ ਵੱਡੀਆਂ ਯਾਦਾਂ ਜਿਹੜੀਆਂ ਅਸੀਂ ਆਪਣੇ ਆਪ ਨੂੰ ਬੜੇ ਵੱਡਮੁੱਲੇ ਸਮਝਦੇ ਹਾਂ ਜੀ, ਜਿਹੜਾ ਇਸ ਧਰਤੀ ਤੇ ਆ ਕੇ ਇਹਨਾਂ ਦੇ ਗੁਰਧਾਮਾਂ ਦੇ ਦਰਸ਼ਨ ਕੀਤੇ ਆ।
ਹਾਂ ਬਿਲਕੁਲ, ਹਾਂਜੀ ਗੱਲ ਹੁੰਦਾ ਕੀ ਆ, ਬਿਲਕੁਲ ਹੈ, ਯਾਦਗਾਰਾਂ ਹੈ ਜੀ ਉਹਨਾਂ ਦੀ। ਹਾਂਜੀ ਕਰਦੇ ਆ ਬਿਲਕੁਲ ਜੀ,
ਤੇ ਤੁਸੀਂ ਵੀ ਜਿਹੜਾ ਸੰਦੇਸ਼ ਇਸੇ ਤਰ੍ਹਾਂ ਹੀ ਆਪਣੇ ਮੀਡੀਆ ਰਾਹੀਂ, ਆਪਣੇ ਚੈਨਲ ਰਾਹੀਂ ਪਹੁੰਚਾਉਣਾ ਕਿ ਵੱਧ ਤੋਂ ਵੱਧ ਸੰਗਤ ਹਰ ਸਾਲ ਜਦੋਂ ਵੀ ਹੁਣ ਇੱਥੇ ਆਉਣ।
ਜੀ ਬਿਲਕੁਲ ਬਿਲਕੁਲ ਜੀ। ਅਸੀਂ ਤੇ ਆਪਣੇ ਦਿਲ ਖੋਲ ਕੇ ਰੱਖੇ, ਅਸੀਂ ਤੇ ਚਾਹੁੰਦੇ ਹਾਂ ਕਿ ਸਾਡੇ ਕੋਲ ਆਉਂਦੇ ਹੀ ਜਾਓ, ਆਉਂਦੇ ਹੀ ਜਾਓ, ਬਲਕਿ ਅਸੀਂ ਤੇ ਕਹਿੰਦੇ ਹਾਂ ਕਿ ਉਹ ਵਿੱਚ ਜਿਹੜਾ ਬਾਰਡਰ ਲਾਈਨ ਹੈ ਉਹ ਵੀ ਖਤਮ ਹੋ ਜਾਏ। ਸਾਡਾ ਤੇ ਇਹ ਸਾਡੀ ਆਰਜ਼ੂ ਆ, ਸਾਡੀ ਇਹ ਤਮੰਨਾ।
ਅਸੀਂ ਤੇ ਵੀਰ ਜੀ ਇਹੀ ਚਾਹੁੰਦੇ ਆ ਕਿ ਇਹ ਸਗੋਂ ਬਾਰਡਰ ਖੁੱਲਣ, ਦੋਵਾਂ ਦਾ ਪਿਆਰ ਮੁਲਕਾਂ ਦਾ ਹੋਰ ਵਧੇ, ਵਪਾਰ ਵਧੇ ਜੀ।
ਬਿਲਕੁਲ।
ਅਸੀਂ ਵੀ ਆਪਣੇ ਆਪ ਚੈਨਲ ਦੇ ਉੱਤੇ ਬਣਾ ਕੇ ਇਸੇ ਕਰਕੇ ਵੀਡੀਓ ਲੈ ਕੇ ਜਾ ਰਹੇ ਹਾਂ, ਕਿਉਂਕਿ ਅਸੀਂ ਮੀਡੀਆ ਨਾਲ ਵੀ ਤਾਲੁਕ ਰੱਖਦੇ ਹਾਂ ਤੇ ਤੁਹਾਡੇ ਨਾਲ ਮਿਲ ਕੇ ਖੁਸ਼ੀ ਹੋਈ ਆ।
ਅੱਛਾ ਜੀ, ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ। ਇਹ ਵੀ ਪੱਤਰਕਾਰ ਜੀ ਸਾਡੇ ਉੱਥੇ ਇੰਡੀਆ ਤੋਂ ਆਏ ਨੇ ਜੀ ਇੱਥੇ ਸਾਡੇ ਨਾਲ, ਔਰ ਇਹ ਬੜੇ ਅੱਛੇ ਇਜ਼ਹਾਰ ਕਰ ਰਹੇ ਨੇ, ਆਪਣਾ ਜਜ਼ਬਾਤ ਦਾ ਇਜ਼ਹਾਰ ਕਰ ਰਹੇ ਨੇ, ਦੱਸਦੇ ਨੇ ਕਿ ਤੇ ਅਸੀਂ ਵੀ ਇਹੀ ਚਾਹੁੰਦੇ ਹੈਗੇ ਹਾਂ ਜੋ ਤੁਸੀਂ ਚਾਹੁੰਦੇ ਹੈਗੇ।
ਤੇ ਕਿਉਂਕਿ ਮੀਡੀਆ ਇੱਕ ਇਹੋ ਜਿਹਾ ਸਾਧਨ ਵਾ ਜਿਹਦੇ ਨਾਲ ਸਾਰੀ ਦੁਨੀਆ 'ਚ ਬਹੁਤ ਕੋਈ ਬਾਰਡਰ।
ਅੱਛਾ ਜੀ, ਜੀ ਬਿਲਕੁਲ, ਉਹਦਾ ਕੋਈ ਬਾਰਡਰ ਨਹੀਂ ਹੈ, ਉਹਦਾ ਕੋਈ ਬਾਰਡਰ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ, ਜਿਹੜਾ ਤੁਸੀਂ ਇੰਨਾ ਤੁਸੀਂ ਸਾਡਾ ਇੱਜ਼ਤ ਮਾਣ ਕੀਤਾ ਵਾ ਸਾਰਾ ਇਹਨਾਂ ਇਹ ਕੀਤਾ।
ਇੱਕ ਸਾਈਡ ਤੇ ਆ ਜਾਓ ਜੀ। ਬਹੁਤ ਜੀ, ਬਹੁਤ ਸ਼ੁਕਰੀਆ ਜੀ। ਅਸੀਂ ਤੇ ਸਾਡੇ ਦਿਲ ਖੋਲ ਕੇ ਜੀ ਅਸੀਂ ਤੇ ਤੁਹਾਨੂੰ ਵਾਹ ਵਾਹ ਵਾਹ, ਆਮੀਨ ਜੀ।
ਬਾਬੇ ਨਾਨਕ ਦੀ ਕਿਰਪਾ ਤੁਹਾਡੇ ਤੇ ਸਦਾ ਰਵੇ।
ਬਿਲਕੁਲ ਤੁਹਾਡੀਆਂ ਦੁਆਵਾਂ ਸੁਣੀਆਂ ਜਾਣ, ਬਾਬਾ ਜੀ ਤੁਹਾਡੇ ਕਿਰਪਾ ਕਰ ਰਹੇ, ਤੁਹਾਡੇ ਕੋਲ ਸਾਡੇ ਦੇ ਕੋਲ ਰਹਿੰਦੇ ਹੈਗੇ ਨਾ ਜੀ, ਅਸੀਂ ਤੇ ਆਉਂਦੇ ਰਹਿੰਦੇ ਹੈਗੇ ਜਨ ਸਾਰਿਆਂ ਦੇ ਕੋਲ ਇਹ।
ਹਾਂਜੀ ਹਾਂਜੀ, ਉਹ ਸਾਰਿਆਂ ਦੇ ਕੋਲ ਹੀ ਹੈ ਜੀ, ਦਿਲਾਂ 'ਚ ਸਾਰਿਆਂ ਦੇ ਕੋਲ।
ਹਾਂ, ਇਹ ਉਹ ਸਾਰੇ ਦੇ ਕੋਲ ਹੈਗਾ, ਉਹ ਕਿਸੇ ਇੱਕ ਜਗ੍ਹਾ ਦਾ ਨਹੀਂ ਹੈ, ਕਿਸੇ ਇੱਕ ਦਾ ਮਾਲਕ ਨਹੀਂ ਹੈ, ਬਲਕਿ ਸਾਰੇ ਦਾ ਮਾਲਕ ਹੈ, ਸਾਰੇ ਦਾ ਰਾਖਾ ਹੈਗਾ। ਤੇ ਮਾਤਾ ਜੀ ਤੁਸੀਂ ਕੀ ਆਖਦੇ ਹੋ ਜ਼ਰਾ, ਤੁਸੀਂ ਵੀ ਦੱਸੋ ਜ਼ਰਾ। ਮੇਰੀ ਮਾਤਾ ਇੱਧਰ ਖਲੋਤੀ ਹੈ ਜੀ, ਬੜੀ ਵੀ ਸਮਾਈਲਿੰਗ ਕਰਨ ਡਈ ਹੈ। ਮਾਤਾ ਜੀ ਇੱਧਰ ਮੂੰਹ ਕਰੋ ਨਾ, ਐਨੂੰ ਕੈਮਰੇ ਵੱਲ ਕਰੋ ਜ਼ਰਾ, ਇੱਧਰ ਆਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਮਾਤਾ ਜੀ, ਜੀ ਮਾਤਾ ਜੀ,
ਬਹੁਤ ਖੁਸ਼ ਆ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ, ਔਰ ਇੰਨੇ ਚਿਰਾਂ ਤੋਂ ਜਿਉਂ ਜਨਮ ਲਿਆ ਵਿਛੜੇ ਹੀ, ਪਹਿਲੀ ਵਾਰ ਹੁਣ ਪਾਕਿਸਤਾਨ ਦੇ ਵਿੱਚ ਐਂਟਰੀ ਹੋਈ ਹੈ ਤੇ ਬਹੁਤ ਵਧੀਆ ਲੱਗ ਰਿਹਾ ਕਿ guru nanak dev ji ਦਾ ਇਸ ਵਾਰ ਆਸ਼ੀਰਵਾਦ ਮਿਲਿਆ ਔਰ ਤੁਹਾਡੇ ਪਿਆਰ ਨੂੰ ਦੇਖ ਕੇ ਬਹੁਤ ਮਨ ਖੁਸ਼ ਆ ਕਿ ਜਿੱਥੇ ਵੀ ਅਸੀਂ ਜਾ ਰਹੇ ਹਾਂ ਬਹੁਤ ਮਾਣ ਸਤਿਕਾਰ ਤੁਸੀਂ ਦੇ ਰਹੇ ਹੋ।
ਓਏ ਹੋਏ, ਆਏ ਹਾਏ ਹਾਏ, ਵਾਹ, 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 ਵਾਹ। ਵੇਖੋ ਜੀ, ਇੱਥੇ ਆਉਣ ਵਾਲਾ ਹਰ ਯਾਤਰੀ ਜਿਹੜਾ ਨਾ ਇਸ ਗੱਲ ਦਾ ਜ਼ਰੂਰ ਮਸ਼ਕੂਰ ਹੋ ਰਿਹਾ ਕਿ ਪਾਕਿਸਤਾਨ ਦੇ ਅਦਾਰੇ, ਪਾਕਿਸਤਾਨ ਦੀ ਗਵਰਨਮੈਂਟ ਜਿਹੜੀ ਹੈ, ਉਹਨਾਂ ਵਾਸਤੇ ਪੂਰਾ VVIP protocol ਲਾ ਕੇ ਬੈਠੀ ਹੈਗੀ ਹੈ। ਹਰ ਬੰਦਾ ਨਾ ਬਹੁਤ ਜ਼ਿਆਦਾ ਖੁਸ਼ ਹੈਗਾ। ਤੇ ਦੱਸੋ, ਸਾਡਾ ਕੀ ਪੈਗਾਮ ਦਿਓਗੇ ਫਿਰ ਜਾ ਕੇ ਆਪਣੇ ਇੱਥੇ?
ਬਹੁਤ ਪਿਆਰ ਦਾ, ਸਤਿਕਾਰ ਦਾ ਪੈਗਾਮ ਦੇਵਾਂਗੇ ਜੀ। ਜਿੰਨੀ ਤੁਸੀਂ ਸਾਡੀ ਇੱਜ਼ਤ ਕੀਤੀ ਆ, ਬਹੁਤ ਮਾਣ ਸਤਿਕਾਰ ਕੀਤਾ ਹੈ, ਇਹੀ ਪੈਗਾਮ ਅਸੀਂ ਆਪਣੇ ਹਿੰਦੁਸਤਾਨ 'ਚ ਜਾ ਕੇ ਦੇਵਾਂਗੇ। ਬਹੁਤ ਜੋ ਆਸ਼ੀਰਵਾਦ ਲੈ ਕੇ ਜਾ ਰਹੇ ਹਾਂ, ਬਹੁਤ ਮਨ ਖੁਸ਼ ਹੈ ਹੀ ਹੈ ਕਿ guru nanak dev ji ਇੱਥੇ ਵੀ ਸਾਡੇ ਨਾਲ ਆ ਤੇ ਉੱਥੇ ਵੀ ਸਾਡੇ ਨਾਲ ਆ।
ਵਾਹ, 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 ਵਾਹ। ਜੀ, ਮਾਤਾ ਇੱਕ ਹੋਰ ਆ ਗਈ ਹੈ, ਕਹਿੰਦੀ ਸਾਡੀ ਗੱਲ ਕਰੇ। ਮਾਤਾ, ਤੇਰੇ ਨਾਲ ਗੱਲ ਕਰਨ ਤੇ ਖਲੋਤਾ ਮੈਂ, ਦੱਸ ਜ਼ਰਾ ਗੱਲ ਕਰ। ਹਾਂਜੀ, ਕੀ ਆਂਹਦੇ ਹੋ?
ਜੀ, ਅਸੀਂ ਆਏ ਆ ਪੰਜਾਬ ਬਾਸਰਕੇ ਗਿੱਲਾ ਸੰਨ ਸਾਹਿਬ, ਜਿੱਥੇ